ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਜਿੰਦਾਬਾਦ। ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਦੇਖੋ, ਆਮ ਆਦਮੀ ਪਾਰਟੀ ਹੈ ਜਿਹੜੀ ਹੈਗੀ, ਉਹ ਲੋਕਾਂ ਦੇ ਕੰਮ ਕਰ ਰਹੀ ਹੈ। ਮੇਰਾ ਖਿਆਲ ਆ ਵੀ ਸਾਨੂੰ ਇਲੈਕਸ਼ਨ 'ਚ ਅਹ, ਤਿਆਰੀ ਦੀ ਲੋੜ ਨਹੀਂ ਹੈਗੀ, ਲੋਕ ਖੁਦ ਹੀ ਤਿਆਰ ਨੇ। ਔਰ ਉਸ ਤੋਂ ਬਾਅਦ ਬਹੁਤ ਜਲਦੀ ਕਾਰਪੋਰੇਸ਼ਨ ਦੀ ਚੋਣ ਵੀ ਜਿਹੜੀ ਆਉਣ ਵਾਲੀ ਆ ਔਰ ਇਨ ਟਾਈਮ ਕਰਾਵਾਂਗੇ ਚੋਣ ਉਹ, ਤਾਂ ਕਿ ਜਿਹੜੀ ਲੋਕਾਂ ਨੂੰ ਅਹ, ਮੋਹਾਲੀ ਸ਼ਹਿਰ ਦੇ ਵਿੱਚ ਜਿਹੜਾ ਕੰਮ ਰੁਕੇ ਹੋਏ ਨੇ ਤੇ ਉਹ ਕੰਮ ਸ਼ੁਰੂ ਹੋਣ। ਤੇ ਸਾਡੇ ਵੱਲੋਂ ਹਰ ਖੇ- ਹਰ ਤਰ੍ਹਾਂ ਦੀ ਤਿਆਰੀ ਆ ਚੋਣਾਂ ਦੀ, ਭਾਵੇਂ ਪੰਚਾਇਤੀ ਚੋਣਾਂ ਨੇ, ਭਾਵੇਂ ਬਲਾਕ ਸੰਮਤੀ ਚੋਣਾਂ ਨੇ, ਭਾਵੇਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ ਤੇ ਭਾਵੇਂ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਆਉਣ ਵਾਲੀਆਂ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ।
ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲਗਾਤਾਰ ਝਟਕੇ ਤੇ ਝਟਕਾ ਲੱਗ ਰਿਹਾ ਹੈ। ਪਿਛਲੇ ਦਿਨੀ ਹਰਦੀਪ ਸਿੰਘ ਡਿੰਪੀ ਦੇ ਵੱਲੋਂ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ ਗਿਆ, ਤਾਂ ਹੁਣ ਦੂਜੇ ਪਾਸੇ ਮੋਹਾਲੀ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਝਟਕਾ ਲੱਗਿਆ। ਦੱਸ ਦਈਏ ਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਬਲਾਕ ਪ੍ਰਧਾਨ ਹਰਪਾਲ ਸਿੰਘ ਬਰਾੜ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਖਾਸ ਗੱਲ ਇਹ ਹੈ ਕਿ ਹਰਪਾਲ ਸਿੰਘ ਬਰਾੜ ਅਤੇ ਉਹਨਾਂ ਦੇ ਸਾਥੀਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਨੇ ਸ਼ਾਮਿਲ ਕਰਵਾਇਆ ਅਤੇ ਪਾਰਟੀ ਦੇ ਵਿੱਚ ਉਹਨਾਂ ਦਾ ਸਵਾਗਤ ਵੀ ਕੀਤਾ। ਸੋ ਇਸ ਮੌਕੇ ਐਮਐਲਏ ਕੁਲਵੰਤ ਸਿੰਘ ਹੋਰਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਪਾਰਟੀ ਦੇ ਵਿੱਚ ਵੱਖੋ-ਵੱਖ ਪਾਰਟੀਆਂ ਦੇ ਆਗੂ ਸ਼ਾਮਲ ਹੋ ਰਹੇ ਨੇ ਅਤੇ ਇਹਨਾਂ ਨੂੰ ਪੂਰਾ ਸਨਮਾਨ ਵੀ ਦਿੱਤਾ ਜਾਵੇਗਾ।
ਦੇਖੋ, ਬਹੁਤ ਹੀ ਖੁਸ਼ੀ ਦੀ ਗੱਲ ਹੈ ਇਹ ਬਈ ਲਗਾਤਾਰ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਆ ਉਹ ਅਪ ਜਾ ਰਿਹਾ। ਜਿਹੜੇ ਵੀ ਅਲੱਗ-ਅਲੱਗ ਪਾਰਟੀਆਂ ਵਿੱਚ ਸਮਝਦਾਰ ਲੋਕ ਬੈਠੇ ਨੇ, ਉਹ ਇਹ ਗੱਲ ਸਮਝ ਗਏ ਵੀ ਆਮ ਆਦਮੀ ਪਾਰਟੀ ਹੀ ਕੋਈ ਇੱਕ ਐਸੀ ਪਾਰਟੀ ਹੈ ਜਿਹੜੀ ਲੋਕਾਂ ਦੀ ਪਾਰਟੀ ਹੈ ਤੇ ਲੋਕਾਂ ਦੇ ਦੁੱਖ ਦਰਦ ਨੂੰ ਨੇੜੇ ਹੋ ਕੇ ਜਾਣਦੀ ਵੀ ਆ, ਸੁਣਦੀ ਵੀ ਆ। ਤੇ ਉਸ ਕਰਕੇ ਜਿਹੜੇ ਇਹ ਲੋਕ ਨੇ ਸਾਰੇ ਅਲੱਗ-ਅਲੱਗ ਪਾਰਟੀਆਂ ਤੋਂ ਛੱਡ ਕੇ ਆਮ ਆਦਮੀ ਪਾਰਟੀ 'ਚ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੇਖ ਕੇ, ਆਮ ਆਦਮੀ ਪਾਰਟੀ ਦੇ ਕੰਮਾਂ ਕਾਰਾਂ ਨੂੰ ਦੇਖ ਕੇ ਅਹ ਸ਼ਾਮਲ ਹੋ ਰਹੇ ਨੇ ਆਮ ਆਦਮੀ ਪਾਰਟੀ ਦੇ ਵਿੱਚ। ਔਰ ਇਹ ਅਹ ਪਹਿਲੀ ਵਾਰੀ ਹੋਇਆ ਹੈ ਇਤਿਹਾਸ ਦੇ ਵਿੱਚ ਵੀ ਇੰਨੀ ਵੱਡੀ ਪੱਧਰ ਤੇ ਲੋਕ ਇੱਕ ਪਾਰਟੀ ਵਿੱਚ ਅਲੱਗ-ਅਲੱਗ ਪਾਰਟੀਆਂ ਛੱਡ ਕੇ ਸ਼ਾਮਲ ਹੋ ਰਹੇ ਹੋਣ। ਇਹ ਇਸ ਕਰਕੇ ਹੋ ਰਹੇ ਨੇ ਕਿ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਲੋਕ ਪੱਖੀ ਨੀਤੀਆਂ ਨੇ। ਸੋ ਉਸੇ ਕੜੀ ਦੇ ਵਿੱਚ ਅੱਜ ਪੱਚੀ ਦੇ ਕਰੀਬ ਨੇ ਜਿਹੜੇ ਅਹ ਮੋਢੀ ਜਿਹੜੇ ਕਹਿ ਸਕਦੇ ਆਪਾਂ ਅਕਾਲੀ ਦਲ ਦੇ, ਉਹ ਅਹ ਸ਼ਾਮਲ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਹਰਪਾਲ ਸਿੰਘ ਬਰਾੜ ਨੇ ਜਿਹੜੇ ਉਹ ਸਰਕਲ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਉਹਨਾਂ ਦੇ ਨਾਲ ਉਹਨਾਂ ਦੀ ਮਿਸਿਜ ਵੀ ਨੇ ਤੇ ਇੱਕ ਬੜਾ ਵੱਡਾ ਪਰਿਵਾਰ ਪੱਚੀ ਬੰਦਿਆਂ ਦਾ ਜਿਹੜਾ ਸ਼ਾਮਲ ਹੋਣ ਲਈ ਆਇਆ, ਜਿਹੜਾ ਆਪਣੇ ਆਪਣੇ ਖੇਤਰ ਦੇ ਵਿੱਚ ਨਾਮ ਵੀ ਰੱਖਦੇ ਨੇ ਤੇ ਉਹਨਾਂ ਨੇ ਆਪਣਾ ਨਾਮ ਖੱਟਿਆ ਵੀ ਹੈਗਾ ਤੇ ਰਾਜਨੀਤੀ ਦੇ ਵਿੱਚ ਉਹ ਬਕਾਇਦਾ ਤੌਰ ਤੇ ਹਿੱਸਾ ਲੈਂਦੇ ਆ ਰਹੇ ਨੇ। ਤੇ ਇਹ ਦੇਖ ਕੇ ਵੀ ਆਮ ਆਦਮੀ ਪਾਰਟੀ ਕੰਮ ਵੀ ਕਰ ਰਹੀ ਆ ਤੇ ਮਾਣ ਸਤਿਕਾਰ ਵੀ ਦੇ ਰਹੀ ਹੈ ਆਪਣੇ ਵਰਕਰਾਂ ਨੂੰ, ਉਹਨੂੰ ਦੇਖਦੇ ਹੋਏ ਇਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਤੇ ਮੈਂ ਇਹਨਾਂ ਦਾ ਨਿੱਘਾ ਸਵਾਗਤ ਵੀ ਕਰਦਾ ਔਰ ਨਾਲ ਮੈਂ ਇਹਨੂੰ ਯਕੀਨ ਦਿਵਾਉਣਾ ਇਸ ਗੱਲ ਦਾ ਵੀ ਤੁਸੀਂ ਜੋ ਮਾਣ ਇੱਜ਼ਤ ਕਰਕੇ ਆਏ ਹੋ, ਜੋ ਤੁਸੀਂ ਸਾਨੂੰ ਮਾਣ ਇੱਜ਼ਤ ਦਿੱਤੀ ਆ, ਅਸੀਂ ਬਕਾਇਦਾ ਤੌਰ ਤੇ ਤੁਹਾਡਾ ਮਾਣ ਤੇ ਸਤਿਕਾਰ ਕਾਇਮ ਰੱਖਾਂਗੇ ਔਰ ਲੋਕ ਪੱਖੀ ਕੰਮ ਜਦੋਂ ਵੀ ਤੁਸੀਂ ਲੈ ਕੇ ਆਓਗੇ, ਅਸੀਂ ਪਹਿਲ ਦੇ ਆਧਾਰ ਤੇ ਤੁਹਾਡੇ ਕਰਾਂਗੇ। ਇਹ ਗੱਲ ਦਾ ਮੈਂ ਯਕੀਨ ਦਿਵਾਉਣਾ ਤੇ ਮੈਂ ਇਹਨੂੰ ਜੀ ਆਇਆਂ ਵੀ ਆਖਦਾ ਸਮੁੱਚੀ ਪਾਰਟੀ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਤੇ ਸਮੁੱਚੀ ਪਾਰਟੀ ਵੱਲੋਂ ਜੀ ਆਇਆਂ ਆਖਦਾ ਤੇ ਯਕੀਨ ਦਿਵਾਉਣਾ ਵੀ ਤੁਹਾਡਾ ਮਾਣ ਸਤਿਕਾਰ ਜਿਹੜਾ ਪੂਰਾ ਕਾਇਮ ਰਹੂਗਾ।
ਐਮਐਲਏ ਸਾਹਿਬ, ਅੱਗੇ ਪੰਚਾਇਤੀ ਚੋਣਾਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਦੂਜੀਆਂ ਚੋਣਾਂ ਹੋਣੀਆਂ ਨੇ, ਕਿਸ ਤਰ੍ਹਾਂ ਦੀ ਕੋਈ ਤਿਆਰੀ ਹੈਗੀ ਆ? ਕੀ ਇਸ ਨੂੰ ਲੈ ਕੇ ਕੋਈ ਮੀਟਿੰਗਾਂ ਦਾ ਚੱਲਦਾ ਜਾਂ ਲੱਗਦਾ ਕਿ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜਾ ਝੁਕਾਅ ਆਮ ਆਦਮੀ ਪਾਰਟੀ ਦਾ?
ਦੇਖੋ, ਆਮ ਆਦਮੀ ਪਾਰਟੀ ਜਿਹੜੀ ਹੈਗੀ ਉਹ ਲੋਕਾਂ ਦੇ ਕੰਮ ਕਰ ਰਹੀ ਹੈ। ਮੇਰਾ ਖਿਆਲ ਆ ਵੀ ਸਾਨੂੰ ਇਲੈਕਸ਼ਨ 'ਚ ਤਿਆਰੀ ਦੀ ਲੋੜ ਨਹੀਂ ਹੈਗੀ, ਲੋਕ ਖੁਦ ਹੀ ਤਿਆਰ ਨੇ। ਪੰਚਾਇਤੀ ਚੋਣਾਂ ਲੜਨ ਵਾਸਤੇ ਲੋਕ ਖੁਦ ਤਿਆਰ ਨੇ ਔਰ ਉਸ ਤੋਂ ਬਾਅਦ ਬਹੁਤ ਜਲਦੀ ਕਾਰਪੋਰੇਸ਼ਨ ਦੀ ਚੋਣ ਵੀ ਜਿਹੜੀ ਆਉਣ ਵਾਲੀ ਆ ਔਰ ਇਨ ਟਾਈਮ ਕਰਾਵਾਂਗੇ ਚੋਣ ਉਹ, ਤਾਂ ਕਿ ਜਿਹੜੀ ਲੋਕਾਂ ਨੂੰ ਮੋਹਾਲੀ ਸ਼ਹਿਰ ਦੇ ਵਿੱਚ ਜਿਹੜਾ ਕੰਮ ਰੁਕੇ ਹੋਏ ਨੇ ਤੇ ਉਹ ਕੰਮ ਸ਼ੁਰੂ ਹੋਣ। ਤੇ ਸਾਡੇ ਵੱਲੋਂ ਹਰ ਹਰ ਤਰ੍ਹਾਂ ਦੀ ਤਿਆਰੀ ਆ ਚੋਣਾਂ ਦੀ, ਭਾਵੇਂ ਪੰਚਾਇਤੀ ਚੋਣਾਂ ਨੇ, ਭਾਵੇਂ ਬਲਾਕ ਸੰਮਤੀ ਚੋਣਾਂ ਨੇ, ਭਾਵੇਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ ਤੇ ਭਾਵੇਂ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਆਉਣ ਵਾਲੀਆਂ।
ਹੱਦਬੰਦੀ ਦੀ ਗੱਲ ਹੋਈ ਆ ਵੀ ਤੁਸੀਂ ਕਹਿੰਦੇ ਕਾਰਪੋਰੇਸ਼ਨ ਦੀਆਂ ਚੋਣਾਂ ਹੋਣਗੀਆਂ, ਇਹ 'ਚ ਨਵੀਂ ਹੱਦਬੰਦੀ ਦੀ ਕੋਈ ਜਿਹੜੀ ਉਮੀਦ ਹੈਗੀ ਆ ਜਾਂ ਪੁਰਾਣੀ ਹੱਦਬੰਦੀ ਦੇ ਤਹਿਤ ਜਿਹੜੀਆਂ ਚੋਣਾਂ ਹੋਣਗੀਆਂ? ਕਿਉਂਕਿ ਬਹੁਤ ਸਾਰੇ ਪੈਂਡਿੰਗ ਪਈ ਆ। ਜੇਕਰ ਪੰਚਾਇਤੀ ਚੋਣਾਂ ਹੋ ਗਈਆਂ ਬਣਾਉਗੀ ਜਾਂ ਝੁਝਾਰ ਲਗਾਏ ਤੇ ਪਿੰਡ ਨੇ, ਉਹ ਦੁਬਾਰਾ ਫੇਰ ਕਿਸ ਤਰ੍ਹਾਂ ਐਡਜਸਟਮੈਂਟ ਹੋਊਗੀ ਜੇਕਰ ਪੰਚਾਇਤੀ ਚੋਣਾਂ ਹੋ ਗਈਆਂ ਤੇ ਕਾਰਪੋਰੇਸ਼ਨ ਚੋਣਾਂ ਚੋਣਾਂ ਹੋਣਗੀਆਂ?
ਤੇ ਅਸੀਂ ਸੋਚ ਰਹੇ ਹਾਂ, ਮੇਰੀ ਗੱਲ ਚੱਲ ਰਹੀ ਹੈ ਸਰਕਾਰ ਨਾਲ ਵੀ ਕੁਝ ਪਿੰਡ ਜਿਹਨਾਂ ਦੇ ਪਹਿਲਾਂ ਮਤਾ ਪਿਆ ਹੈ ਤੇ ਕੁਝ ਹੋਰ ਵੀ ਪਿੰਡ ਨੇ ਜਿਹੜੇ ਜਿੱਥੇ ਸ਼ਹਿਰ ਬਣ ਚੁੱਕਾ ਆਲਰੇਡੀ, ਸਾਰੇ ਸੈਕਟਰ ਡਿਵੈਲਪ ਹੋ ਚੁੱਕੇ ਨੇ ਤੇ ਉਹ ਆਪਾਂ ਜਿਹੜੀ ਲਿਮਟ ਆ ਵਧਾ ਕੇ, ਜਿਹੜੀ ਕਾਰਪੋਰੇਸ਼ਨ ਦੀ ਨਵੀਂ ਇਲੈਕਸ਼ਨ ਆ ਉਹ ਲਿਮਟ ਵਧਾ ਕੇ ਹੋਊਗੀ ਤੇ ਉਹ ਪਿੰਡ ਆ ਜਿਹੜੇ ਉਹ ਕਾਰਪੋਰੇਸ਼ਨ ਦੇ ਵਿੱਚ ਸ਼ਾਮਲ ਕਰ ਲਏ ਜਾਣਗੇ।
ਪਰ ਪਿੰਡ ਵਾਲੇ, ਸੋਹਾਣੇ ਵਾਲੇ ਕਹਿੰਦੇ ਕਾਰਪੋਰੇਸ਼ਨ ਕੰਮ ਨਹੀਂ ਕਰਦੀ, ਕਹਿੰਦੇ ਡਿਵੈਲਪਮੈਂਟ ਨਹੀਂ ਹੁੰਦੀ, ਕਹਿੰਦੇ ਸਾਨੂੰ ਤਾਂ ਪੰਚਾਇਤ ਦੇ ਵਿੱਚ ਦੁਬਾਰਾ ਹੀ ਸ਼ਾਮਲ ਕਰ।
ਦੇਖੋ, ਸੋਹਾਣੇ ਪਿੰਡ ਦਾ ਜਿੱਥੇ ਤੱਕ ਮਸਲਾ ਹੈ ਜਾਂ ਹੋਰ ਪਿੰਡ ਦਾ ਮਸਲਾ ਹੈ ਡਿਵੈਲਪਮੈਂਟ ਦਾ, ਉਹ ਇਹ ਹੈ ਵੀ ਕਾਰਪੋਰੇਸ਼ਨ ਨੇ ਤਿੰਨ ਸਾਲ ਤੋਂ ਕੰਮ ਹੀ ਕੋਈ ਨਹੀਂ ਕੀਤਾ। ਉਹ ਮੈਂ ਕਿਸੇ ਹੱਦ ਤੱਕ ਕਿਤੇ ਨਾ ਕਿਤੇ ਉਹ ਠੀਕ ਨੇ, ਜਿਹੜੇ ਪਿੰਡ ਦੇ ਲੋਕ ਕਹਿ ਰਹੇ ਨੇ ਨਾ, ਬਿਲਕੁਲ ਠੀਕ ਕਹਿ ਰਹੇ ਨੇ ਵੀ ਕਾਰਪੋਰੇਸ਼ਨ ਨੇ ਕੰਮ ਹੀ ਨਹੀਂ ਕੀਤਾ। ਤੁਸੀਂ ਅੱਜ ਤੱਕ ਕਦੇ ਦੇਖਿਆ ਵੀ ਮੇਅਰ ਨੂੰ ਕੰਮ ਕਰਦੇ?
ਕਦੇ ਕਿਤੇ ਜਾ ਕੇ ਦੇਖਦੇ ਹੋ, ਕਿਤੇ ਨਹੀਂ ਦੇਖਿਆ ਹੈਗਾ। ਸਿਰਫ ਬੈਠ ਕੇ ਉੱਥੇ ਦਫ਼ਤਰ ਦੇ ਵਿੱਚ ਮਤੇ ਪਾ ਲੈਂਦੇ ਨੇ ਤੇ ਉੱਥੇ ਇਹ ਨਹੀਂ ਪਤਾ ਵੀ ਕਿੱਥੇ ਕੰਮ ਹੋਣ ਵਾਲਾ, ਕਿੱਥੇ ਨਹੀਂ ਹੋਣ ਵਾਲਾ ਹੈਗਾ। ਕਈ ਜਗ੍ਹਾ ਐਦਾਂ ਵੀ ਜਿੱਥੇ ਕੰਮ ਨਹੀਂ ਹੋਣ ਵਾਲਾ ਉੱਥੇ ਕੰਮ ਕਰਵਾ ਦਿੰਦੇ ਨੇ ਤੋੜ ਭੰਨ ਕਰਕੇ, ਚੰਗੀਆਂ ਭਲੀਆਂ ਟਾਈਲਾਂ ਤੋੜ ਕੇ। ਜਿੱਥੇ ਕੰਮ ਹੋਣ ਵਾਲਾ ਹੁੰਦਾ ਉੱਥੇ ਕਰਾਉਂਦੇ ਨਹੀਂ ਹੈਗੇ, ਔਰ ਜਿੱਥੇ ਬੰਦੇ ਆਪੋਜੀਸ਼ਨ ਦੇ ਨੇ, ਖਾਸ ਕਰਕੇ ਮੈਂਬਰ ਮਿਊਨਿਸਪਲ ਕੌਂਸਲਰ, ਉੱਥੇ ਤਾਂ ਉਹ ਬਿਲਕੁਲ ਹੀ ਨਹੀਂ ਕਰਾਉਂਦੇ। ਮੈਂ ਪ੍ਰਧਾਨ ਰਿਹਾ ਨਾ, ਮੇਅਰ ਰਿਹਾ ਨਾ ਪੰਜ ਸਾਲ, ਪੰਜਾਹ ਮੇਰੇ ਮੈਂਬਰ ਰਹੇ ਨੇ ਤੇ ਇਹਨਾਂ ਦੇ ਨਾਲ ਵੀ ਬੈਠੇ ਨੇ ਉਹ ਮੈਂਬਰ। ਤੁਸੀਂ ਉਹਨੂੰ ਜਾ ਕੇ ਇਕੱਲੇ ਇਕੱਲੇ ਨੂੰ ਪੁੱਛ ਲਓ, ਆ ਜਾਣ, ਸਹੁੰ ਚੁੱਕ ਦੇਣ ਵੀ ਕਦੇ ਵੀ ਮੈਂ ਕਦੇ ਕਿਸੇ ਦਾ ਕੰਮ ਰੋਕਿਆ ਹੋਵੇ, ਕਿਉਂਕਿ ਮੈਂ ਇਹ ਸਮਝਦਾ ਸੀ ਵੀ ਮੈਂ ਮੇਅਰ ਹੁਣ ਸ਼ਹਿਰ ਦਾ, ਇੱਕ ਵਾਰਡ ਦਾ ਨਹੀਂ ਹਾਂ। ਤੇ ਇਸ ਕਰਕੇ ਸਾਰੇ ਕੰਮ ਉਹਨਾਂ ਨੂੰ ਕਰਾਉਣੇ ਚਾਹੀਦੇ ਨੇ ਤੇ ਇਹ ਇਸੇ ਕਰਕੇ ਪਿੰਡ ਦੇ ਲੋਕ ਨੇ ਦੁਖੀ ਹੋ ਕੇ ਕਹਿ ਰਹੇ ਨੇ ਵੀ ਸਾਡੀ ਪੰਚਾਇਤ ਬਣਾ ਦਿੱਤੀ ਜਾਵੇ। ਇਹ ਮੈਂ ਸਮਝਦਾ ਵੀ ਇਹ ਜੇ ਗੱਲ ਕਹਿ ਰਹੇ ਨੇ ਬੜੀ ਸ਼ਰਮ ਵਾਲੀ ਗੱਲ ਆ, ਜਿਹੜੇ ਬੰਦੇ ਮਤਲਬ ਉੱਥੇ ਕਾਰਪੋਰੇਸ਼ਨ 'ਚ ਬੈਠੇ ਨੇ ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ।
ਅਸੀਂ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਵਿੱਚ ਕੰਮ ਕੀਤਾ ਹੈ, ਪਰ ਕਿਸੇ ਨਾ ਕਿਸੇ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਸਾਨੂੰ ਆਮ ਆਦਮੀ ਪਾਰਟੀ ਜੁਆਇਨ ਕਰਨੀ ਪਈ ਹੈ। ਕੋਈ ਇਹਨਾਂ ਦੇ ਕੰਮ ਕਰਨ ਦੀ ਨੀਤੀ, ਸਕੀਮਾਂ, ਕੰਮ ਕਰਨ ਦਾ ਢੰਗ ਉਹ ਸਾਰੀਆਂ ਪਾਰਟੀਆਂ ਨਾਲੋਂ ਵੱਖਰਾ ਹੈ। ਤੋ ਅਸੀਂ ਇਹਨਾਂ ਦੇ ਕੰਮ ਕਰਨ ਦੇ ਤਰੀਕੇ ਨੂੰ, ਸਿਸਟਮ ਨੂੰ ਦੇਖਦਿਆਂ ਹੋਇਆਂ ਅਸੀਂ ਅੱਜ ਇਹਨਾਂ ਨਾਲ ਜੁਆਇਨ ਕੀਤਾ ਹੈ। ਔਰ ਸਾਡੇ ਵੱਡੇ ਵੀਰ ਸੋਹਲ ਸਾਹਿਬ, ਇਹ ਸਾਡੇ ਪਹਿਲਾਂ ਤੋਂ ਹੀ ਸਤਿਕਾਰਯੋਗ ਹੈ, ਮੇਰੇ ਵੱਡੇ ਵੀਰ ਹੈ, ਔਰ ਇਹਨਾਂ ਦੀ ਪ੍ਰੇਰਣਾ ਸਦਕਾ ਅਸੀਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਅੱਗੇ ਤੋਂ ਅਸੀਂ ਆਮ ਆਦਮੀ ਪਾਰਟੀ ਨਾਲ ਜਿੱਦਾਂ ਅਕਾਲੀ ਦਲ ਨਾਲ ਚੱਲੇ ਹਾਂ, ਉੱਦਾਂ ਸਾਰੀ ਟੀਮ ਚੱਲਦੇ ਰਵਾਂਗੇ। ਅੱਜ ਅਸੀਂ ਕੁਝ ਡਿਊਟੀਆਂ ਤੇ ਬੰਦੇ ਜਾਂਦੇ ਆ, ਮੇਨ ਮੇਨ ਬੰਦੇ ਜੀ ਆਏ ਆ, ਬਾਕੀ ਕਿਸੇ ਦਿਨ ਪੂਰਾ ਇਕੱਠ ਵੀ।
ਕੋਈ ਖਾਸ ਰੀਜਨ ਰਿਹਾ, ਖਾਸ ਰੀਜਨ ਰਿਹਾ ਅਕਾਲੀ ਦਲ ਛੱਡਣ ਦਾ?
ਨਹੀਂ, ਕੋਈ ਖਾਸ ਨਹੀਂ ਹੈ, ਪਰ ਅੱਗੇ ਤੋਂ ਸਾਰੀਆਂ ਚੀਜ਼ਾਂ ਆਪਾਂ ਨੂੰ ਦੇਖਣੀਆਂ ਵੀ ਪੈਂਦੀਆਂ। ਚਲੋ ਜਿੰਨਾ ਟਾਈਮ ਅਕਾਲੀ ਦਲ ਨਾਲ ਸੀਗਾ ਚੱਲੇ ਆ, ਲੋਕਾਂ ਦੇ ਕੰਮ ਵੀ ਕਰਾਉਣੇ ਆ। ਤੇ ਹੁਣ ਅਕਾਲੀ ਦਲ ਦੇ ਵਿੱਚ ਆਮ ਤੁਹਾਨੂੰ ਪਤਾ ਹੀ ਹੈ ਵੀ ਕੰਮ ਕਰਾਉਣ ਵਾਲਾ ਉਹ ਚੀਜ਼ ਨਹੀਂ ਰਹਿ ਗਈ ਹੈ। ਤਾਂ ਅਸੀਂ ਲੋਕਾਂ ਨਾਲ ਜੁੜੇ ਆ, ਲੋਕ ਸਾਡੇ ਨਾਲ ਜੁੜੇ ਆ। ਉਹ ਇੱਕ ਇੱਕ ਕੰਮ ਦੀ, ਛੋਟੇ ਛੋਟੇ ਕੰਮ ਹੁੰਦੇ, ਉਹ ਕੰਮ ਦੀ ਇੱਛਾ ਰੱਖਦੇ ਆ। ਤਾਂ ਜੇ ਅਸੀਂ ਕੰਮ ਹੀ ਨਹੀਂ ਕਰਾਵਾਂਗੇ, ਸਾਡੇ ਨਾਲ ਮਤਲਬ ਕੋਈ ਨਾਲ ਖੜਾ ਨਹੀਂ ਰਹੇਗਾ। ਤਾਂ ਅੱਜ ਅਸੀਂ ਸਰਕਾਰ ਨਾਲ ਜੁੜੇ ਆ, ਸਰਕਾਰ ਤੋਂ ਅਸੀਂ ਛੋਟੇ ਛੋਟੇ ਕੰਮ ਕਰਾਉਣੇ ਆ, ਤਾਂ ਉਹ ਇਸ ਕਰਕੇ ਅਸੀਂ
ਠੀਕ ਹੈ।